ਵੀਹ ਸਾਲ ਤੱਕ ਖਾਣਾ ਨਹੀਂ ਖਾਧਾ, ਕਹਿੰਦਾ ਗੁਰੂ ਬਣਾਉਣਾ ਤਾਂ ਇਸੇ ਨੂੰ ਬਣਾਉਣਾ। ਇੱਦਾਂ ਦਾ ਮਤਲਬ ਮਨ ਬਣਾ ਕੇ ਰੱਖਣਾ ਚਾਹੀਦਾ। ਹੈਲੋ ਜੀ, ਸਲਾਮ, ਆਦਾਬ, ਨਮਸਕਾਰ, ਸਤਿ ਸ਼੍ਰੀ ਅਕਾਲ ਸਾਰੇ ਮੇਰੇ ਵੀਰਾਂ ਨੂੰ। YouTube channel sufi fakiri rang ਬਾਨਵੇਂ ਤੁਸੀਂ ਵੇਖ ਰਹੇ ਹੋ। ਅੱਜ ਦਾ ਆਪਣਾ ਜੋ ਮੇਨ ਟੌਪਿਕ ਹੈ, ਇਹਦੇ ਬਾਰੇ ਆਪਾਂ ਚਰਚਾ ਕਰਾਂਗੇ ਵੀ ਪੀਰਾਂ ਫਕੀਰਾਂ ਨੂੰ ਮੰਨੀ ਜਾਂਦੇ, ਪੀਰਾਂ ਫਕੀਰਾਂ ਨੂੰ ਮੰਨਣ ਤੋਂ ਬਾਅਦ ਵੀ ਦੁਖੀ ਹੋਣ ਦਾ ਕੀ ਕਾਰਨ ਹੈ, ਅਸੀਂ ਕਿਹੜੀਆਂ ਗੱਲਾਂ ਨੂੰ ਲੈ ਕੇ ਦੁਖੀ ਹਾਂ। ਕਿਉਂਕਿ ਦੇਖੋ, ਸਰਕਾਰਾਂ ਨੂੰ ਆਪਾਂ ਮੰਨ ਰਹੇ ਹਾਂ, ਹਰ ਰੋਜ਼ ਉਹਨਾਂ ਦੀ ਬੰਦਗੀ ਇਬਾਦਤ ਕਰ ਰਹੇ ਹਾਂ, ਫਿਰ ਵੀ ਹਰ ਰੋਜ਼ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਵਧੀ ਜਾ ਰਹੇ ਹਨ। ਕਹਿੰਦੇ ਦੁੱਖ ਵਧਣ ਦਾ ਕੋਈ ਕਾਰਨ ਹੋ ਸਕਦਾ, ਲੇਕਿਨ ਕਾਰਨ ਆਪਾਂ ਨੂੰ ਪਤਾ ਨਹੀਂ ਲੱਗ ਰਿਹਾ। ਉਸ ਕਾਰਨ ਬਾਰੇ ਜਾਣਨ ਦੀ ਅੱਜ ਕੋਸ਼ਿਸ਼ ਕਰਾਂਗੇ, ਜੋ ਖੁਦ ਦੇ ਤਰਕ ਆਪ ਦੇ ਕੱਢੇ ਹੋਏ ਆ, ਜੋ ਜ਼ਿੰਦਗੀ ਦੇ ਵਿੱਚ, ਜੋ ਲਾਈਫ ਦੇ ਵਿੱਚ ਆਪ ਦੀਆਂ ਜਿਨ੍ਹਾਂ ਚੀਜ਼ਾਂ 'ਤੇ ਤਸੱਲੀਆਂ ਕਰੀਆਂ ਹੋਈਆਂ, ਉਹੀ ਚੀਜ਼ਾਂ ਤੁਹਾਡੇ ਨਾਲ ਸਾਂਝਾ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਜੇ ਵੀਡੀਓ ਚੰਗਾ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਚੈਨਲ ਨੂੰ ਨਾਲ ਹੀ ਸਬਸਕ੍ਰਾਈਬ ਕਰ ਲੈਣਾ। ਪਹਿਲਾ ਨੰਬਰ ਹੈ, ਸਭ ਤੋਂ ਪਹਿਲਾਂ ਅਗਰ ਤੁਸੀਂ ਕਿਸੇ ਦਰਬਾਰ 'ਤੇ ਜਾ ਰਹੇ ਹੋ, ਕਿਸੇ ਗੁਰੂ ਨਾਲ ਜੁੜੇ ਹੋਏ ਹੋ, ਉਸ ਗੁਰੂ ਦਾ ਦਰ ਨਹੀਂ ਛੱਡਣਾ, ਉਸ ਗੁਰੂ 'ਤੇ ਇੰਨਾ ਦ੍ਰਿੜ ਯਕੀਨ ਕਰਨਾ। ਕਹਿੰਦੇ ਇੱਕ ਸਮੇਂ ਇੱਕ ਫਕੀਰ ਸੀ, ਮੇਰੀ ਅੱਖੀਂ ਵੇਖਣ ਦੀ ਗੱਲ ਹੈ। ਉਸ ਫਕੀਰ ਨੂੰ ਕੋਈ, ਉਹ ਕਿਸੇ ਦੇ ਮਤਲਬ ਸੀਰੀ ਸਮਝਦੇ ਹੋਵੋਗੇ ਤੁਸੀਂ, ਕਿਸੇ ਦੇ ਘਰ ਦੇ ਵਿੱਚ ਕੰਮ ਕਰਦਾ ਸੀ ਜਾਂ ਖੇਤ ਵਿੱਚ ਕੰਮ ਕਰਦਾ ਸੀ, ਸੀਰੀ ਸੀਗਾ। ਅਤੇ ਉਸ ਸੀਰੀ ਨੇ ਕੀ ਕੀਤਾ, ਜਿਹੜਾ ਉਹਦਾ ਜਿਨ੍ਹਾਂ ਦੇ ਕੰਮ 'ਤੇ ਲੱਗਿਆ ਸੀ ਉਹਨਾਂ ਦਾ ਇੱਕ ਲੜਕਾ ਸੀਗਾ, ਉਹ ਨਾ ਇੱਕ ਫਕੀਰ ਸੀਗਾ ਅਤੇ ਉਹਦੇ ਦਿਲ ਦੇ ਵਿੱਚ ਖਿਆਲ ਆਇਆ ਵੀ ਮੈਂ ਗੁਰੂ ਬਣਾਉਣਾ ਅਤੇ ਇਸੇ ਨੂੰ ਬਣਾਉਣਾ। ਉਸਨੇ ਕੀ ਕੀਤਾ, ਜਦੋਂ ਇਹ ਚੀਜ਼ ਸੋਚ ਲਈ ਅਤੇ ਵੀਹ ਸਾਲ ਤੱਕ ਮਤਲਬ ਲੱਖ ਦਾਤਾ ਸਰਕਾਰ ਦੇ ਕਦਮੀ ਲੱਗ ਗਿਆ, ਅੰਨ ਨਹੀਂ ਖਾਧਾ ਅਤੇ ਵੀਹ ਸਾਲ ਤੱਕ ਸੀਰੀ ਲੱਗਿਆ ਰਿਹਾ। ਛੋਟੀ ਅਵਸਥਾ ਸੀ, ਬਾਰਾਂ ਤੇਰਾਂ ਸਾਲ ਦੀ ਉਮਰ ਸੀਗੀ। ਵੀਹ ਸਾਲ ਤੱਕ ਉਸੇ ਦੇ ਇੱਕ ਸੰਕਲਪ ਲੈ ਲਿਆ ਵੀ ਮੈਂ ਗੁਰੂ ਬਣਾਉਣਾ ਅਤੇ ਇਸ ਨੂੰ ਬਣਾਉਣਾ। ਲੇਕਿਨ ਉਹ ਵੀ ਅੱਗੋਂ ਪਰਖ ਰਿਹਾ ਸੀ ਕਿ ਮੇਰੇ ਲਾਇਕ ਮੇਰਾ ਚੇਲਾ ਹੈ ਕਿ ਨਹੀਂ ਹੈ। ਅਤੇ ਅੱਜ ਉਸ ਚੇਲੇ ਦਾ ਦੁਨੀਆ ਦੇ ਵਿੱਚ ਨਾਮ ਹੈ, ਛਾਪ ਛੱਡੀ ਹੋਈ ਹੈ ਉਹਨੇ ਸਾਡੇ ਏਰੀਏ ਦੇ ਵਿੱਚ, ਰਾਜਸਥਾਨ ਦੇ ਇਸ ਏਰੀਏ ਦੇ ਵਿੱਚ ਆਪਦੇ ਨਾਮ ਦੀ ਛਾਪ ਛੱਡੀ ਹੋਈ ਹੈ। ਮਤਲਬ ਇੰਨਾ ਯਕੀਨ ਕਰੋ ਵੀ ਕਹਿੰਦੇ ਇੱਕ ਦਰ ਛੱਡ ਦਈਦਾ, ਦੂਸਰੇ 'ਤੇ ਚਲੇ ਜਾਈਦਾ, ਉੱਥੋਂ ਨਹੀਂ ਕੁਛ ਮਿਲਿਆ ਅੱਗੇ ਚਲੇ ਜਾਈਦਾ, ਇੱਦਾਂ ਦਾ ਕੰਮ ਨਹੀਂ। ਇੱਕ 'ਤੇ ਹੀ ਯਕੀਨ ਕਰੋ, ਇੱਕ ਹੀ ਪੀਰੋ ਮੁਰਸ਼ਿਦ 'ਤੇ ਯਕੀਨ ਕਰੋ, ਇੱਕ 'ਤੇ ਤਸੱਲੀ ਕਰੋ, ਸਭ ਕੁਛ ਮਿਲੂਗਾ। ਦੂਸਰਾ ਨੰਬਰ ਹੈ ਲੋਭ, ਮੋਹ, ਕਾਮ, ਕ੍ਰੋਧ, ਹੰਕਾਰ, ਜਿਹੜੀਆਂ ਵੀ ਚੀਜ਼ਾਂ ਕ੍ਰੋ ਲੋਭ, ਮੋਹ, ਹੰਕਾਰ, ਇਹ ਸਾਰਾ ਅੰਦਰੋਂ ਕੱਢ ਦੇਣਾ। ਹੁਣ ਇਹ ਨਿਕਲਦਾ ਨਹੀਂ, ਕਈ ਵਾਰ ਹੰਕਾਰ ਹੋ ਜਾਂਦਾ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ। ਇਹ ਸਾਰੀਆਂ ਚੀਜ਼ਾਂ ਆਪਣੇ ਅੰਦਰੋਂ ਕੱਢਣ ਦੀ ਕੋਸ਼ਿਸ਼ ਕਰੋ। ਕਹਿੰਦੇ ਇੱਕਦਮ ਨਹੀਂ ਹੁੰਦਾ, ਧੀਰੇ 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 ਸਭ ਕੁਛ ਮਤਲਬ ਬਦਲਣ ਦੀ ਕੋਸ਼ਿਸ਼ ਕਰੋ। ਇੱਕ ਕਿਸੇ ਦਾ ਕਦੀ ਵੀ ਹੱਕ ਨਾ ਮਾਰੋ, ਹੱਕ ਮਾਰਨ ਦਾ ਮਤਲਬ ਹੈ ਵੀ ਅਗਰ ਗਲਤੀ ਨਾਲ ਬਾਏ ਦਾ ਵੇ ਤੁਹਾਡੇ ਕੋਲ ਕਿਸੇ ਦਾ ਕੋਈ ਪੈਸਾ ਆ ਗਿਆ ਹੈ ਜਾਂ ਕਿਵੇਂ, ਜਾਂ ਤੁਸੀਂ ਕਿਸੇ ਨੂੰ ਦੇਣੇ ਆ, ਤਾਂ ਉਸ ਨੂੰ ਸਮੇਂ ਅਨੁਸਾਰ ਉਹਦੀਆਂ ਹਰ ਜਿਹੜੀਆਂ ਚੀਜ਼ਾਂ ਹੈ ਉਸ ਨੂੰ ਵਾਪਸ ਕਰੋ ਜਾਂ ਕਿਵੇਂ, ਇੱਦਾਂ ਦਾ ਕੋਈ ਵੀ ਗਲਤ ਕੰਮ ਨਹੀਂ ਕਰਨਾ। ਅਗਰ ਤੁਸੀਂ ਕਿਸੇ ਦਾ ਹੱਕ ਮਾਰੋਗੇ ਨਾ, ਉਸ ਦਾ ਦਸ ਗੁਣਾ ਹਰਜਾਨਾ ਤੁਹਾਨੂੰ ਭੁਗਤਣਾ ਪਵੇਗਾ। ਇਹ ਵੀ ਮੇਰੇ ਨਾਲ ਜੋ ਬੀਤੀਆਂ ਹੋਈਆਂ ਗੱਲਾਂ ਜਾਂ ਕਿਵੇਂ ਕਹਿ ਸਕਦੇ ਹਾਂ, ਜਾਂ ਖੁਦ ਜੋ ਮਹਿਸੂਸ ਕਰੀਆਂ ਇਹਨਾਂ ਗੱਲਾਂ ਨੂੰ। ਕਹਿੰਦੇ ਇੱਕ ਸਮੇਂ ਦੀ ਗੱਲ ਹੈ ਵੀ ਮੈਂ ਸਾਈਂ ਜੀ ਦੇ ਦਰਬਾਰ 'ਤੇ ਇੱਕ ਕਿੱਲੋ ਫਰੂਟ ਚੜ੍ਹਾ ਕੇ ਆਇਆ ਸੀ, ਕੇਲੇ, ਸੋਰੀ ਰਸਪਰੀ ਰਸਪਰੀ ਚੜ੍ਹਾ ਕੇ ਆਇਆ ਸੀ ਅਤੇ ਮੈਨੂੰ ਉਹਨਾਂ ਦਾ ਮੋੜ ਮਿਲਿਆ ਸੱਤ ਅੱਠ ਕਿੱਲੋ, ਮਤਲਬ ਰਸਪਰੀ ਮੇਰੇ ਘਰੇ ਪਹੁੰਚੀ। ਉਸ ਤੋਂ ਬਾਅਦ 'ਚ ਕਿਵੇਂ ਪਹੁੰਚੀ ਉਹ ਸਰਕਾਰਾਂ ਜਾਣਦੇ ਨੇ। ਕਹਿੰਦੇ ਉਸ ਦਾ ਮਤਲਬ ਦਸ ਗੁਣਾ ਆਪਾਂ ਨੂੰ ਦਿੰਦੇ ਆ ਅਤੇ ਦਸ ਗੁਣਾ ਹੀ ਵਾਪਸ ਲੈ ਲੈਂਦੇ ਆ। ਆਪਾਂ ਅਗਰ ਕਿਸੇ ਦਾ ਸੌ ਰੁਪਈਆ ਵੀ ਮਾਰ ਦੇਣਾ ਤਾਂ ਹਜ਼ਾਰ ਭਰਨਾ ਪਊਗਾ। ਇਹ ਸਾਰੀਆਂ ਚੀਜ਼ਾਂ ਆਪਦੇ ਅੰਦਰੋਂ ਕੱਢਣੀਆਂ ਬਹੁਤ ਜ਼ਿਆਦਾ ਜ਼ਰੂਰੀ ਹੈ। ਕਦੀ ਵੀ ਇੱਕ ਤੀਸਰਾ ਪੁਆਇੰਟ ਹੈ ਜਿਹੜਾ, ਕਦੀ ਵੀ ਕਿਸੇ ਦੀ ਚੁਗਲੀ ਨਿੰਦਿਆ ਨਹੀਂ ਕਰਨੀ, ਚੋਰੀ ਯਾਰੀ ਠੱਗੀ ਤੋਂ ਦੂਰ ਰਹਿਣਾ। ਇਹ ਸਾਰੀਆਂ ਚੀਜ਼ਾਂ ਅਗਰ ਆਪਦੇ ਅੰਦਰੋਂ ਕੱਢ ਲੈਂਗੇ ਕੱਢ ਲਓਗੇ ਨਾ, ਚੁਗਲੀ ਕਰਨੀ ਬੰਦ ਕਰ ਦਓਗੇ ਕਿਸੇ ਦੀ, ਮਤਲਬ ਕਹਿਣ ਦਾ ਭਾਵ ਇਹ ਹੈ ਵੀ ਅਗਰ ਤੁਸੀਂ ਕਿਸੇ ਨੂੰ ਲੈ ਕੇ ਪਰੇਸ਼ਾਨ ਹੋ, ਕਿਸੇ 'ਤੇ ਤੁਸੀਂ ਲੱਗਦੇ ਹੋ ਕਹਿ ਲਓ ਜਾਂ ਕਿਸੇ 'ਤੇ ਬਲਦੇ ਹੋ, ਹੈ ਨਾ, ਉਸ ਬੰਦੇ ਦਾ ਜਦੋਂ ਹਰ ਵਕਤ ਤੁਸੀਂ ਚੌਵੀ ਘੰਟੇ ਜ਼ਿਕਰ ਕਰਦੇ ਰਹੋਗੇ, ਯਾਰ ਉਸ ਬੰਦੇ ਨੇ ਐਂ ਕੀਤੀ, ਉਸ ਨੇ ਐਂ ਕੀਤੀ, ਉਸ ਤਾਂ ਉਸ ਦਾ ਜਿਹੜਾ ਭਾਰ ਹੈ ਉਹ ਲਹਿਣ ਲੱਗ ਜਾਂਦਾ, ਉਹਦਾ ਜਿਹੜਾ ਭਾਰ ਉਹ ਤੁਹਾਡੇ 'ਤੇ ਆਉਣ ਲੱਗ ਜਾਂਦਾ। ਇਸ ਕਰਕੇ ਕਿਸੇ ਦੀ ਵੀ ਚੁਗਲੀ ਨਹੀਂ ਕਰਨੀ, ਕਿਸੇ ਦਾ ਬੁਰਾ ਨਹੀਂ ਕਰਨਾ। ਬੁਰਾ ਨਾ ਕਰੋਗੇ ਤਾਂ ਤੁਹਾਡਾ ਵੀ ਕਦੀ ਬੁਰਾ ਨਹੀਂ ਹੋਊਗਾ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਆਪਦੇ ਅੰਦਰ ਤੁਸੀਂ ਬਿਠਾ ਲਵੋ, ਜ਼ਿੰਦਗੀ ਦੇ ਵਿੱਚ ਉਤਾਰਨ ਦੀ ਕੋਸ਼ਿਸ਼ ਕਰੋ ਤਾਂ ਮਾਲਿਕ ਕਿਤੇ ਨਾ ਕਿਤੇ ਸਫਲਤਾ ਜ਼ਰੂਰ ਦਿੰਦੇ ਹਨ। ਅਗਲਾ ਪੁਆਇੰਟ ਆ ਵੀ ਤੁਸੀਂ ਘਰੇ ਵੀ ਹੱਥ 'ਤੇ ਹੱਥ ਰੱਖ ਕੇ ਨਹੀਂ ਬੈਠਣਾ ਗਾ, ਵੀ ਵਿਹਲੇ ਨਹੀਂ ਰਹਿਣਾ। ਆਪਦਾ ਕੰਮ ਆ ਜਿਹੜਾ ਪੂਰੀ ਮਿਹਨਤ ਅਤੇ ਲਗਨ ਨਾਲ ਕਰਨਾ। ਜਿਹੜਾ ਵੀ ਕੰਮ ਕਰ ਰਹੇ ਹੋ ਤੁਸੀਂ, ਜਿਹੜੇ ਵੀ ਕੰਮ ਕੁਛ ਵੀ ਕਰ ਰਹੇ ਹੋ, ਚਾਹੇ ਤੁਸੀਂ ਟੇਲਰ ਹੋ ਜਾਂ ਅਦਰਵਾਈਜ਼ ਤੁਸੀਂ ਚਣਾਈ ਦੇ ਮਿਸਤਰੀ ਹੋ ਜਾਂ ਕੁਛ ਵੀ, ਤਾਂ ਜਿਹੜਾ ਆਪਦਾ ਤੁਹਾਡਾ ਕੰਮ ਆ ਉਹ ਬੜੇ ਮਤਲਬ ਇਮਾਨਦਾਰੀ ਨਾਲ ਕਰੋਗੇ ਨਾ, ਤਾਂ ਉਸ ਕੰਮ ਦੇ ਵਿੱਚ ਬਰਕਤ ਪੈਣੀ ਸ਼ੁਰੂ ਹੋ ਜੂਗੀ। ਸੋ ਆਸ ਉਮੀਦ ਕਰਦੇ ਹਾਂ ਆਪ ਸਭ ਨੂੰ ਵੀਡੀਓ ਚੰਗਾ ਲੱਗਿਆ ਹੋਊਗਾ। ਵੀਡੀਓ ਚੰਗਾ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਸੋ ਜਲਦ ਹਾਜ਼ਰ ਹੋਵਾਂਗੇ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਰੱਬ ਰਾਖਾ। ਜੈ ਸਾਈਂ ਜੀ, ਜੈ ਵਲੀਆਂ ਦੀ, ਜੈ ਪੀਰਾਂ ਦੀ।